ਅੰਮ੍ਰਿਤਸਰ 'ਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਵੱਡੀ ਸਫਲਤਾ, 6000 ਨਸ਼ੀਲੀਆਂ ਗੋਲੀਆਂ ਸਮੇਤ ਕੀਤਾ ਵਿਅਕਤੀ ਕਾਬੂ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਅੰਮ੍ਰਿਤਸਰ ਦੀ ਜੀਆਰਪੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਥਾਣਾ ਜੀਆਰਪੀ ਦੀ ਟੀਮ ਨੇ ਕਾਰਵਾਈ ਕਰਦਿਆਂ 6000 ਨਸ਼ੀਲੀਆਂ ਗੋਲੀਆਂ ਸਹਿਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਜੀਆਰਪੀ ਪੁਲਿਸ ਅਧਿਕਾਰੀ ਬਲਬੀਰ ਸਿੰਘ ਘੁੰਮਣ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗ੍ਰਿਫਤਾਰੀ ਰੀਗੋ ਬ੍ਰਿਜ ਦੀ ਵਾਸ਼ਿੰਗ ਲਾਈਨ ਕੋਲ ਲਾਈ ਗਈ ਹੈ, ਜਿੱਥੇ ਨਾਕਾਬੰਦੀ ਦੌਰਾਨ ਪੁਲਿਸ ਨੇ ਇੱਕ ਸ਼ੱਕੀ ਵਿਅਕਤੀ ਨੂੰ ਜਾਂਚ ਲਈ ਰੋਕਿਆ ਤੇ ਉਸ ਕੋਲ 6000 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਹੋਰ ਇਸ ਮਾਮਲੇ 'ਚ ਕੀ ਕਿਹਾ, ਤੁਸੀਂ ਵੀ ਸੁਣੋ।
ਜੀ ਸਰ, ਕੀ ਸਾਰਾ ਮਾਮਲਾ ਜੀ ਇਹਦੇ?
ਇਹ ਜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ Special Director General of Police Railway ਵੱਲੋਂ ਹਦਾਇਤਾਂ ਮੁਤਾਬਕ ਅਸੀਂ ਰੀਗੋ ਵਾਸ਼ਿੰਗ ਲਾਈਨ ਦੇ ਕੋਲ ਨਾਕਾ ਲਾਇਆ ਸੀ। ਇਹ 22/5/2025 ਦੀ ਗੱਲ ਆ, ਵਕਤ ਕਰੀਬ 8:30 ਵਜੇ।
ਉਧਰੋਂ ਲੈ ਕੇ ਆਣਾ।
ਤੇ ਇਹਦੀ ਰਹਿਨੁਮਾਈ ਸਰਦਾਰ ਐਸਆਈ ਹਰਜੀਤ ਸਿੰਘ ਕਰ ਰਿਹਾ ਸੀ, ਨਾਲ ਪੁਲਿਸ ਪਾਰਟੀ। ਤੇ ਉੱਥੋਂ ਇੱਕ ਆਦਮੀ ਹਰਜਿੰਦਰ ਸਿੰਘ ਏਲੀਅਸ ਹੀਰਾ ਉਹਦਾ ਦਿਖਾਈ ਦਿੱਤਾ, ਜਿਹਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ 6000 ਦੇ ਕਰੀਬ ਨਸ਼ੇ ਵਾਲੀਆਂ ਟੇਬਲੇਟ ਜਿਹੜੀਆਂ ਨੇ ਉਹਦੇ ਕੋਲ ਮਿਲੀਆਂ।
ਸਰ, ਕਿੱਥੇ ਜਾ ਰਿਹਾ ਜੀ ਇਹ ਲੈ ਕੇ?
ਇਹ ਇੱਕ ਤੇ ਆਪ ਵੀ ਨਸ਼ਈ ਆ, ਆਪ ਵੀ ਨਸ਼ਾ ਕਰਦਾ ਹੈ ਤੇ ਕੁਛ ਆਪਣੀ ਨਸ਼ੇ ਪੂਰਤੀ ਵਾਸਤੇ ਵੇਚਦਾ ਸੀ।
ਤਾਂ ਸਰ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਗੋਲੀਆਂ ਲੈ ਕੇ ਕਿੱਥੋਂ ਆਇਆ ਜੀ ਇਹ?
ਇਹਦੇ ਦੱਸਣ ਮੁਤਾਬਕ ਤਾਂ ਐਮਪੀ ਤੋਂ ਲੈ ਕੇ ਆਇਆ ਕੋਈ ਡਬਰੇ ਸਾਈਡ ਤੋਂ।
ਅੱਛਾ ਜੀ, ਤੇ ਕਿੰਨੇ ਸਮੇਂ ਤੋਂ ਲੈ ਕੇ ਆ ਰਿਹਾ ਜੀ ਉੱਥੋਂ ਗੋਲੀਆਂ?
ਇਹਦੀ ਹਾਲੇ ਇਨਵੈਸਟੀਗੇਸ਼ਨ ਜਾਰੀ ਹੈ, ਲੇਕਿਨ ਇਹਦੇ ਦੱਸਣ ਮੁਤਾਬਕ ਉਹਦਾ ਦੂਜਾ ਕਿ ਤੀਜਾ ਗੇੜਾ ਵਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੱਗਦਾ ਨਹੀਂ ਕਿਸੇ ਨੇ ਇਹਦੇ ਵੱਲੋਂ ਮੰਗਵਾਈਆਂ ਗਈਆਂ ਨੇ ਜਾਂ ਫਿਰ ਇਹਦੀ ਗੋਲੀ ਲੈ ਕੇ ਕੀ ਕਰਨ ਵਾਸਤੇ ਇਹ ਆਇਆ ਜੀ ਇੱਥੇ?
ਕੀ ਪਤਾ ਲੱਗਾ?
ਦੇਖੋ, ਅਜੇ ਪੁਲਿਸ ਰਿਮਾਂਡ ਇਹਦਾ ਅਸੀਂ ਉਹਨੂੰ ਦੁਬਾਰਾ ਲਵਾਂਗੇ। ਡਿਊਟੀ ਮੈਜਿਸਟਰੇਟ ਦੇ ਕੋਲੋਂ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਸੀ, ਉਹਦੇ ਵਿੱਚ ਜ਼ਿਆਦਾ ਪੁੱਛਗਿੱਛ ਨਹੀਂ ਹੋਈ, ਲੇਕਿਨ ਇਹਦਾ ਅੱਜ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਤੇ ਗਹਿਰਾਈ ਦੇ ਨਾਲ ਇਹਦੀ ਪੁੱਛਗਿੱਛ ਕੀਤੀ ਜਾਏਗੀ।
ਇਹ ਗੋਲੀਆਂ ਦਾ ਨਾਮ ਕੀ ਹੈ ਜੀ, ਇਹ ਜਿਹੜੀਆਂ ਫੜੀਆਂ ਗਈਆਂ ਨੇ?
ਇਹਦਾ ਐਲਪ੍ਰੈਕਸ 0.5 ਆ। ਐਕਚੁਅਲੀ ਇਹ ਮਰੀਜ਼ ਨੂੰ ਜਿਹੜੀ ਆ ਨੀਂਦ ਨੂੰਦ ਤੋਂ ਦਿੱਤੀ ਜਾਂਦੀ ਸ਼ਾਇਦ।
ਤੇ ਇਹ ਜ਼ਿਆਦਾਤਰ ਖਾ ਕੇ ਨਸ਼ਾ ਕਰਦੇ ਨੇ ਜੀ ਇਹ ਗੋਲੀਆਂ ਦਾ?
ਜਦੋਂ ਮਿਕਦਾਰ ਜਿਹੜੀ ਆ ਉਹ ਵੱਧ ਜਾਂਦੀ ਆ, 5, 7, 10, ਤੇ ਉਹ ਨਸ਼ੇ ਦੇ ਤੌਰ ਤੇ ਆ ਜਾਂਦੀ।
ਇਹ ਸਰ ਆਇਆ ਕਿੱਥੋਂ ਸੀ, ਜਾਣਾ ਕਿੱਥੇ ਸੀ ਇਹਨੇ?
ਇਹਦਾ ਪਿੰਡ ਆ ਬਿਆਸ ਦੇ ਕੋਲ ਹੈਗਾ ਸ਼ਾਹਪੁਰ, ਬਿਆਸ ਥਾਣਾ ਪੈਂਦਾ। ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਨੇ।
ਲੱਗਦਾ ਕਿ